ਸਰ ਜੀ ਜਦੋਂ ਬਾਤ ਅਲਬਿਨ ਡੀਪ ਆਉ ਬਾਈਕ ਰੈਡੀ ਗਾਈਸ ਸਿੱਖ ਰਾਜਮੈਂਟ ਵੱਲੋਂ ਫੋਰਸ ਨੂੰ ਯਾਦ ਕਰਦੇ ਆਂ ਪੰਜਾਬ ਸਰਕਾਰ ਪਰ ਪਹੁੰਚਾਈ ਗਈ ਹੈ ਇਹ ਸਥਾਪਿਤ ਦਰਿਆਵਾਂ ਦੀ ਨਵੀਂ ਸ਼ਖਤ ਕਮਜਾਰਾ ਉਹ ਇੱਕ ਵੇਨ ਹੈ ਯਾਦ ਕਰਨਾ ਸਿੱਖਾ ਦੀ ਸ਼ੀਬੀ ਨੂੰ ਸਿੱਖਾ ਦੀ ਬਹਾਰ ਤੇ ਸਾਡੀਆਂ ਆਉਣ ਵਾਲੀਆਂ ਪੀੜੀਆਂ ਨੂੰ ਇਹਦੇ ਤੋਂ ਬਹੁਤ ਕੁਸ਼ਨ ਸੈਟ ਹੋ ਜਾਂਦਾ ਸੋ ਇਹ ਸਿੱਖਿਆਵਾਂ ਇਹ ਜੋ ਇਤਿਹਾਸ ਹੈ ਸਾਡੇ ਆਉਣ ਵਾਲੇ ਬੱਚਿਆਂ ਤੱਕ ਪਹੁੰਚੇ ਸੋ ਇਸ ਤਰ੍ਹਾਂ ਦੀ ਯਾਦਗਾਰ ਸਰਕਾਰ ਬਣਾਉਂਦੀ ਹੈ ਤਾਂ ਤਾਂ ਹੀ ਕਮਸਰ ਹੈ ਕਿ ਸਾਡੇ ਆਉਣ ਵਾਲੇ ਬੱਚੇ ਸਾਡੇ ਸਿੱਖ ਦੇ ਮਹਾਨ ਸ੍ਰੀ ਗੁਰੂ ਘਰ ਨੂੰ ਯਾਦ ਕਰ ਸਕਣ ਫਕੀਰ ਜੀ ਪਾਸੇ ਕਰਨ ਦੇ ਤੇ ਇੱਕ ਵਾਸਤੇ ਜੀ ਕੀਤੇ ਯਾਦਗਾਰੀ ਜਗਾ ਹੈਗੀ ਆ ਭਾਰੀ ਉਸ ਦਾ ਵੀ ਕਾਫੀ ਰੋਣਾ ਚੱਲ ਰਿਹਾ ਲੱਗਦਾ ਕਿ ਉਸ ਦਾ ਵੀ ਮੁੱਦਾ ਰੱਖਣਾ ਚਾਹੀਦਾ ਔਰ ਉਸ ਨੂੰ ਵੀ ਕਿਹ ਅਸਾਂ ਜਗਾ ਬਣਾ ਦੇਣਾ ਚਾਹੀਦਾ ਜੀ ਮੈਂ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਕਿ ਥੋੜੀ ਸਾਰਾ ਗੜੀ ਦੀ ਲੜਾਈ ਸੀ ਸਭ ਤੋਂ ਮਹਾਨ ਬਹਾਦਰ ਬਣਾਈ ਦੁਨੀਆਂ ਦੇ ਵਿੱਚ ਕਿਹਨਾਂ ਪੂਰੀ ਦੁਨੀਆਂ ਦੇ ਵਿੱਚ ਕਿਤੇ ਵੀ ਇਸ ਤਰ੍ਹਾਂ ਦਾ ਮੈਮੋਰੀਅਲ ਨਹੀਂ ਬਣਾਇਆ ਗਿਆ ਔਰ ਮਾਨ ਸਾਹਿਬ ਨੇ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਹ ਪਹਿਲਾ ਉਦਨ ਕਰਕੇ ਇਹੇ ਯਾਦਗਾਰ ਬਣਾਈ ਹੈ ਔਰ ਸਾਡੀ ਸਰਕਾਰ ਹਮੇਸ਼ਾ ਹੀ ਸ਼ਹੀਦਾਂ ਦੀਆਂ ਦਿੱਤੀਆਂ ਕੁਰਬਾਨੀਆਂ ਦੇ ਅੱਗੇ ਨਮਨ ਕਰਦੀ ਹੈ ਸਜਦਾ ਕਰਦੀ ਹੈ ਜਿੱਥੇ ਕਿਤੇ ਵੀ ਸਾਨੂੰ ਲੱਗਦਾ ਹੈ ਕਿ ਸਾਡੇ ਇਤਿਹਾਸ ਦੀਆਂ ਇਤਿਹਾਸ ਦੀ ਚਲਕ ਪੈਂਦੀ ਹੈ ਚਾਹੇ ਅਸੀਂ ਸ਼ਹੀਦ भगत ਸਿੰਘ ਰਾਜਗੁਰੂ ਸਤੇਵ ਹੋਰਾਂ ਦੀ ਗੱਲ ਕਰੀਏ ਉਹਨਾਂ ਸਾਰੀਆਂ ਯਾਦਗਾਰਾਂ ਨੂੰ ਅਸੀਂ ਫੇਰ ਤੋਂ ਤਾਜ਼ਾ ਕਰਾਂਗੇ ਕਿਉਂਕਿ ਇਹ ਮੈਮੋਰੀਅਲ ਬਣਾਟੇ ਵਧੀਆ ਯਾਦਗਾਰਾਂ ਬਣਾਟੇ ਅਸੀਂ ਲੋਕਾਂ ਨੂੰ ਸਪੋਰਟ ਕਰਾਂਗੇ ਮੈਂ ਮੈਂ ਕਿ ਲੋਕਾਂ ਦੀ ਮੰਗ ਹੈ ਕਿ ਸਾਰੇ ਕ੍ਰਿਦਿ ਤੇ ਸ਼ਹੀਦਾਂ ਦਾ ਨਾਮ ਜਿਹੜਾ ਸਿੱਖਿਆ ਵਿੱਚ ਲਿਆਂਦਾ ਜਾ ਸਕਦਾ ਤਾਂ ਕਿ ਨਵੀਂ ਪੀੜ੍ਹੀ ਨੂੰ ਜਿਹੜਾ ਨਵੇਂ ਬੱਚਿਆਂ ਨੂੰ ਪਤਾ ਲੱਗੇ। ਅ ਦੇਖੋ ਬਹੁਤ ਸੋਹਣੀ ਮੰਗ ਹੈ ਔਰ ਮੈਂ ਕਹਾਂਗੀ ਕਿ ਇਸ ਮੰਗ ਨੂੰ ਅਸੀਂ ਉੱਪਰ ਤੱਕ ਮਾਨ ਸਾਹਿਬ ਕਰਕੇ ਚੱਲ ਜਾਂਗੇ ਔਰ ਜਿੱਥੇ ਕਿ ਲੋਕਾਂ ਦੀ ਮੰਗ ਆਉਂਦੀ ਹੈ ਉਹ ਲੋਕਾਂ ਦੇ ਦਿਲਾਂ ਚ ਮਿੱਤੀ ਹੋਈ ਆਵਾਜ਼ ਹੁੰਦੀ ਹੈ। ਉਸ ਆਵਾਜ਼ ਨੂੰ ਅਸੀਂ ਇੰਪਲੀਮੈਂਟ ਕਰਨ ਲਈ ਆਪਣੇ ਵੱਲੋਂ ਚਾਹੁੰਦੇ ਹਾਂ। ਥੈਂਕ ਯੂ।